ਤਾਂ ਅੱਜ ਮੁੜ ਕਿਸਾਨਾਂ ਦਾ ਦਿੱਲੀ ਕੂਚ ਵੱਲ ਤਿਆਰ ਹੈ। ਤਾਂ ਬੱਸਾਂ ਤੇ ਟ੍ਰੇਨਾਂ ਜ਼ਰੀਏ ਦਿੱਲੀ ਪਹੁੰਚਣਗੇ ਕਿਸਾਨ ਮਜ਼ਦੂਰ। ਤਾਂ ਦੱਸ ਦਈਏ ਕਿ ਕਿਸਾਨਾਂ ਦੇ ਕੂਚ ਨੂੰ ਲੈ ਕੇ ਦਿੱਲੀ ਤੇ ਬਾਰਡਰਾਂ ਤੇ ਸੁਰੱਖਿਆ ਦਾ ਪਹਿਰਾ ਸਖਤ ਕਰ ਦਿੱਤਾ ਗਿਆ ਹੈ। ਤਾਂ ਨਵੀਂ ਦਿੱਲੀ ਤੇ ਸੈਂਟਰਲ ਦਿੱਲੀ ਦੇ ਵਿੱਚ ਪੁਖਤਾ ਪ੍ਰਬੰਧ ਕਰ ਦਿੱਤੇ ਗਏ ਨੇ। ਤਾਂ ਦੱਸ ਦਈਏ ਕਿ ਐਮਐਸਪੀ ਸਣੇ ਹੋਰਨਾਂ ਮੰਗਾਂ ਨੂੰ ਲੈ ਕੇ ਇਹ ਕਿਸਾਨ ਲਗਾਤਾਰ ਅੰਦੋਲਨ ਕਰ ਰਹੇ ਨੇ। ਤਾਂ ਬੀਤੇ 15-20 ਦਿਨਾਂ ਤੋਂ ਇਹਨਾਂ ਦਾ ਅੰਦੋਲਨ ਜਾਰੀ ਹੈ। ਤਾਂ ਲਗਾਤਾਰ ਆਪਣੀਆਂ ਮੰਗਾਂ ਨੂੰ ਲੈ ਕੇ ਕਿਸਾਨ ਡਟੇ ਹੋਏ ਨੇ। ਤਾਂ ਉਧਰ ਹੀ ਸਰਵਣ ਸਿੰਘ ਪੰਧੇਰ ਤੇ ਜਗਜੀਤ ਸਿੰਘ ਡੱਲੇਵਾਲ ਦੇ ਵੱਲੋਂ ਇਹ ਅਪੀਲ ਵੀ ਕੀਤੀ ਗਈ ਹੈ ਕਿ ਪੂਰੇ ਦੇਸ਼ ਦੇ ਕਿਸਾਨ ਵੱਧ ਚੜ੍ਹ ਕੇ ਦਿੱਲੀ ਪਹੁੰਚਣ। ਤਾਂ ਇੱਥੇ ਕਿਸਾਨਾਂ ਦੇ ਵੱਲੋਂ ਅੱਜ ਦਿੱਲੀ ਕੂਚ ਨੂੰ ਲੈ ਕੇ ਤਿਆਰੀਆਂ ਕਰ ਲਈਆਂ ਗਈਆਂ ਨੇ। ਬੱਸਾਂ ਤੇ ਟ੍ਰੇਨਾਂ ਜ਼ਰੀਏ ਉਹਨਾਂ ਦੇ ਵੱਲੋਂ ਅੱਜ ਦਿੱਲੀ ਕੂਚ ਦਾ ਬਜਿਦ ਨੇ। ਤਾਂ ਉਧਰ ਹੀ ਨਾਲ ਹੀ ਪੂਰੇ ਦੇਸ਼ ਦੇ ਕਿਸਾਨਾਂ ਨੂੰ ਇੱਥੇ ਅਪੀਲ ਕੀਤੀ ਜਾ ਰਹੀ ਹੈ ਕਿ ਵੱਧ ਚੜ੍ਹ ਕੇ ਦਿੱਲੀ ਪਹੁੰਚਣ ਤੇ ਆਪਣੀਆਂ ਮੰਗਾਂ ਨੂੰ ਲੈ ਕੇ ਲਗਾਤਾਰ ਉਹਨਾਂ ਦਾ ਅੰਦੋਲਨ ਜਾਰੀ ਹੈ।
हमने ऐलान कर रखा भी आज अन्य अन्य राज्यों से किसान दिल्ली मार्च शुरू करेंगे। तो हमने 6 से शुरू करने की बात की गई थी। अब दूर दुराडे है, कोई कहे कि आज ही दिल्ली पहुंच जाएंगे, ये संभव नहीं है। तो एक तो ये है अब चलेंगे, अब सरकार चलने देगी नहीं चलने देगी, कोई पैदल होगा तो उसका तो मालूम नहीं कितने दिन लगेंगे आते आते। रेल को भी अगर जहां से भी आए, रेल से मध्य प्रदेश से आए तो भी आज नहीं पहुंच सकते। बिहार से तो शायद कल भी समस्या, साउथ इंडिया से तो शायद 2-3 दिन लग जाए। ये पिक्चर क्लियर होते तो कह लीजिए 7, 8, 9, 10 तक का समय लगेगा। तो जो अभी अब सरकार का देखिए क्या निर्णय है। सरकार तो एक बार बोल रही है अभी आप ट्रैक्टर ट्रॉली के बगैर आ जाएं, तो अभी जंतर मंतर पे तो एक धारा 144 है और दिल्ली में भी लगभग धारा 144 लगी हुई है। तो इसका मकसद तो केंद्र सरकार स्पष्ट करे इसका मकसद क्या है। सरकारी लिखत कुछ नहीं है, अब पर्दे के पीछे बातें चलती चलती रहती हैं, कोई सरकार का न्योता अभी तक है नहीं है।
ਤਾਂ ਸਾਡੇ ਸਹਿਯੋਗੀ ਜਸਪ੍ਰੀਤ ਸਾਡੇ ਨਾਲ ਜੁੜ ਚੁੱਕੇ ਨੇ। ਜੀ ਸਰ ਜਸਪ੍ਰੀਤ, ਇੱਥੇ ਕਿਸਾਨਾਂ ਦਾ ਜੋਸ਼ ਲਗਾਤਾਰ ਬਰਕਰਾਰ ਵੇਖਣ ਨੂੰ ਮਿਲ ਰਿਹਾ ਹੈ। ਲਗਾਤਾਰ ਬੇਸ਼ੱਕ ਬਾਰਡਰ ਸੀਲ ਕਰ ਦਿੱਤੇ ਗਏ ਨੇ, ਪਰ ਕਿਸਾਨ ਦਿੱਲੀ ਜਾਣ ਨੂੰ ਬਜਿੱਦ ਨੇ। ਕੀ ਕੁਝ ਅਪਡੇਟ ਹੈ?
ਜੀ ਬਿਲਕੁਲ, ਸਾਡੀ ਜਦ ਸਰਵਨ ਸਿੰਘ ਪੰਧੇਰ ਹੋਣਾ ਨਾਲ ਗੱਲ ਹੋਈ ਸੀ ਤਾਂ ਉਹਨਾਂ ਦਾ ਇਹੀ ਕਹਿਣਾ ਸੀਗਾ ਕਿ ਅਸੀਂ ਅਪੀਲ ਜਿਹੜੀ ਹੈ ਤਮਾਮ ਦੇਸ਼ ਦੇ ਕਿਸਾਨਾਂ ਨੂੰ ਕੀਤੀ ਹੈ। ਹਾਲਾਂਕਿ ਇਸ ਅਪੀਲ ਦੇ ਵਿੱਚ ਜਾਂ ਕਾਲ ਦੇ ਵਿੱਚ ਕੇਵਲ ਪੰਜਾਬ ਤੇ ਹਰਿਆਣਾ ਨੂੰ ਛੱਡ ਕੇ ਬਾਕੀ ਸਾਰੇ ਕਿਸਾਨ ਕੂਚ ਕਰਨਗੇ। ਤਾਂ ਸਵਾਲ ਕੀਤੇ ਵੀ ਸਾਰੇ ਇੱਕ ਪੰਜਾਬ ਹਰਿਆਣਾ ਕਿਉਂ ਛੱਡਿਆ ਗਿਆ? ਉਹ ਕਹਿੰਦੇ ਪੰਜਾਬ ਤੇ ਹਰਿਆਣਾ ਦੇ ਬਾਰਡਰ ਸੀਲ ਕੀਤੇ ਗਏ ਨੇ, ਕਿਸਾਨ ਨਹੀਂ ਜਾ ਸਕਦੇ ਅੱਗੇ, ਤੇ ਇਹ ਜੇ ਜਾਣਗੇ ਤਾਂ ਆਪਣੀਆਂ ਟਰੈਕਟਰ ਟਰਾਲੀਆਂ ਨਾਲ ਹੀ ਜਾਣਗੇ। ਤੇ ਪੰਜਾਬ ਤੋਂ ਬਾਹਰ, ਹਰਿਆਣਾ ਤੋਂ ਬਾਹਰਲੇ ਕਿਸਾਨਾਂ ਨੂੰ ਅਪੀਲ ਸੀ, ਜਿਵੇਂ ਜਿਹੜੇ ਮੱਧ ਪ੍ਰਦੇਸ਼ ਹੋ ਗਿਆ, ਰਾਜਸਥਾਨ ਹੋ ਗਿਆ, ਵੈਸਟ ਬੰਗਾਲ ਹੋ ਗਿਆ, ਕੇਰਲ ਹੋ ਗਿਆ, ਵੱਖ-ਵੱਖ ਜਗ੍ਹਾ ਤੋਂ ਕਿਸਾਨਾਂ ਨੂੰ ਇਹ ਅਪੀਲ ਕੀਤੀ ਗਈ ਸੀ ਕਿ ਤੁਸੀਂ ਦਿੱਲੀ ਵੱਲ ਨੂੰ ਵਧੋ, ਕਿਉਂਕਿ ਮਾਨਯੋਗ ਪੰਜਾਬ ਹਰਿਆਣਾ ਹਾਈ ਕੋਰਟ ਨੇ ਵੀ ਇਹ ਗੱਲ ਆਖੀ ਸੀ ਕਿ ਜੇ ਕਿਸਾਨ ਦਿੱਲੀ ਜਾਣਾ ਚਾਹੁੰਦੇ ਨੇ ਤਾਂ ਉਹ ਟਰੈਕਟਰ ਟਰਾਲੀ ਦੀ ਬਜਾਏ ਬੱਸਾਂ 'ਚ ਜਾ ਸਕਦੇ, ਟ੍ਰੇਨਾਂ 'ਚ ਜਾ ਸਕਦੇ ਨੇ। ਸੋ ਉਸ ਨੂੰ ਲੈ ਕੇ ਇਹਨਾਂ ਨੇ ਕਾਲ ਦੇ ਦਿੱਤੀ ਸੀ ਕਿ ਉਹ ਜਿਹੜਾ ਆ ਹਰ ਹੀਲੇ ਦਿੱਲੀ ਕੂਚ ਕਰਨ, ਪਰ ਇਹ ਸੰਭਵ ਨਹੀਂ ਹੋਵੇਗਾ ਕਿ ਅੱਜ ਜਿਹੜਾ ਦਿੱਲੀ ਉਹ ਪਹੁੰਚ ਜਾਣ ਜੇ ਚੱਲਦੇ ਨੇ। ਪਹਿਲੀ ਗੱਲ ਇਹ ਹੈ ਕਿ ਸਰਕਾਰਾਂ ਉੱਥੇ ਤੱਕ ਪਹੁੰਚਣ ਦੇਣਗੀਆਂ ਕਿ ਨਹੀਂ ਦੇਣਗੀਆਂ। ਦਿੱਲੀ ਦੇ ਬਾਰਡਰ ਪਹਿਲਾਂ ਹੀ ਸੀਲ ਕਰ ਦਿੱਤੇ ਗਏ ਨੇ। ਸੋ ਕਿੰਨੇ ਕੁ ਕਿਸਾਨ ਜੇ ਉੱਥੇ ਪਹੁੰਚਦੇ ਵੀ ਨੇ ਤਾਂ ਉਹ ਰੁਕਣਗੇ ਕਿੱਥੇ ਜਾਂ ਬੈਠਣਗੇ ਕਿੱਥੇ, ਬਹੁਤ ਸਾਰੇ ਸਵਾਲ ਖੜੇ ਹੁੰਦੇ ਆ।
ਬਿਲਕੁਲ ਜਸਪ੍ਰੀਤ, ਇੱਥੇ ਲਗਾਤਾਰ ਦਿੱਲੀ ਦੇ ਬਾਰਡਰਾਂ ਦੇ ਵੀ ਗੱਲ ਕਰੀਏ ਤਾਂ ਸੁਰੱਖਿਆ ਦੇ ਪੁਖਤਾ ਪ੍ਰਬੰਧ ਕਰ ਦਿੱਤੇ ਗਏ ਨੇ। ਤਾਂ ਫਿਲਹਾਲ ਸਵਾਲ ਵੀ ਇੱਥੇ ਵੱਡੇ ਖੜੇ ਹੁੰਦੇ ਨੇ, ਜਿੱਥੇ ਇੱਕ ਪਾਸੇ ਪੰਜਾਬ ਹਰਿਆਣਾ ਦੇ ਕਿਸਾਨ ਵੀ ਲਗਾਤਾਰ ਦਿੱਲੀ ਨੂੰ ਲੈ ਕੇ ਅਗਲੀ ਰਣਨੀਤੀਆਂ ਤਿਆਰ ਕਰ ਰਹੇ ਨੇ, ਤਾਂ ਉੱਧਰ ਹੀ ਵੱਖ-ਵੱਖ ਸੂਬਿਆਂ ਦੇ ਕਿਸਾਨਾਂ ਦੇ ਵੱਲੋਂ ਤਿਆਰੀਆਂ ਕੀਤੀ ਜਾ ਰਹੀ ਹੈ। ਤੇ ਸਵਾਲ ਇੱਥੇ ਕਿ ਮਹਿਜ਼ ਕਿੱਥੇ ਉਹਨਾਂ ਦਾ ਇਹ ਠਿਕਾਣਾ ਲੱਗੇਗਾ ਜਾਂ ਉੱਥੇ ਕਿਵੇਂ ਪੁਲਿਸ ਦੇ ਵੱਲੋਂ ਇਹਨਾਂ ਨੂੰ ਰੋਕਿਆ ਜਾਵੇਗਾ?
ਦੇਖੋ, ਉਹਨਾਂ ਨੇ ਕਹਿਣਾ ਸੀ ਕਿ ਅਸੀਂ ਜੰਤਰ ਮੰਤਰ ਤੱਕ ਪਹੁੰਚਾਂਗੇ, ਉੱਥੇ ਜਾ ਕੇ ਅਸੀਂ ਜਿਹੜਾ ਆਪਣਾ ਪ੍ਰੋਟੈਸਟ ਜਾਰੀ ਰੱਖਾਂਗੇ, ਉੱਥੇ ਜਾ ਕੇ ਅਸੀਂ ਜਿਹੜੇ ਆ ਸਰਕਾਰ ਅੱਗੇ ਅਪੀਲ ਕਰਾਂਗੇ, ਪਰ ਇਹ ਸੰਭਵ ਨਹੀਂ ਹੋਵੇਗਾ ਕਿ ਉੱਥੇ ਪਹੁੰਚ ਜਾਂ ਉੱਥੇ ਜਾ ਕੇ ਇਹ ਆਪਣਾ ਬੈਠ ਸਕਣ, ਕਿਉਂਕਿ ਉਸ ਤੋਂ ਪਹਿਲਾਂ ਹੀ ਰੋਕ ਲਿੱਤਾ ਜਾਵੇਗਾ। ਉਸ ਤੋਂ ਪਹਿਲਾਂ ਹੀ ਹਰ ਹੀਲੇ ਦੇ ਵਿੱਚ, ਚਾਹੇ ਉਹ ਰੇਲਵੇ ਸਟੇਸ਼ਨ ਹੋਣ, ਚਾਹੇ ਉਹ ਬੱਸ ਸਟੈਂਡ ਹੋਣ, ਹਰ ਜਗ੍ਹਾ ਪੁਲਿਸ ਦੀ ਤੈਨਾਤੀ ਕਰ ਦਿੱਤੀ ਗਈ ਕਿ ਕੋਈ ਵੀ ਜਿਹੜਾ ਆ ਉੱਥੇ ਨਾ ਪਹੁੰਚ ਸਕੇ ਤੇ ਨਾ ਪ੍ਰੋਟੈਸਟ ਹੋ ਸਕੇ। ਸੋ ਇਹ ਸੰਭਵ ਨਹੀਂ ਹੋਵੇਗਾ। ਦੂਜੇ ਪਾਸੇ SKM ਦੀ ਜੇ ਗੱਲ ਕੀਤੀ ਜਾਵੇ ਤਾਂ ਇਹ ਕਾਲ SKM ਵੱਲੋਂ ਨਹੀਂ ਹੈ। SKM ਦੇ ਜਿਹੜੇ ਲੀਡਰ ਨੇ ਸਾਡੀ, ਉਹਨਾਂ ਨਾਲ ਵੀ ਚਰਚਾ ਹੋਈ ਸੀ ਤਾਂ ਉਹਨਾਂ ਦਾ ਇਹ ਕਹਿਣਾ ਸੀ ਕਿ ਸਾਡਾ ਪਲਾਨ 14 ਤਰੀਕ ਦਾ ਰੱਖਿਆ ਗਿਆ, 14 ਜਿਹੜਾ ਆ ਮਾਰਚ ਨੂੰ ਅਸੀਂ ਜਿਹੜਾ ਆ ਇਕੱਠੇ ਹੋਣਾ ਦਿੱਲੀ ਦੇ ਵਿੱਚ, ਮਹਾ ਸੰਮੇਲਨ ਕਰਨਾ, ਸਾਡੀ ਕਾਲ ਉਹੀ ਬਰਕਰਾਰ ਰਹੇਗੀ। ਸੋ ਇਹ ਦੋ ਜਿਹੜੇ ਜਥੇਬੰਦੀਆਂ ਦੀ ਕਾਲ ਹੈਗੀ ਹੈ ਤੇ ਬਾਕੀ ਪ੍ਰਾਂਤਾਂ ਦੇ ਨਾਲ ਮਿਲ ਕੇ ਜਿਹੜਾ ਇਹਨਾਂ ਨੇ ਸਲਾਹ ਮਸ਼ਵਰਾ ਕਰਕੇ ਕਾਲ ਦਿੱਤੀ ਆ। ਪਰ ਅੱਜ ਜੇਕਰ ਤੁਸੀਂ ਕਹੋ ਕਿ ਅੱਜ ਹੀ ਇਹ ਕਿਸਾਨ ਉੱਥੇ ਪਹੁੰਚ ਜਾਂਦੇ ਨੇ ਜਾਂ ਉੱਥੇ ਜਾ ਕੇ ਜਿਹੜਾ ਆ ਉਹ ਬੈਠ ਜਾਣਗੇ, ਤੇ ਸੰਭਵ ਨਹੀਂ ਹੋਵੇਗਾ, ਕਿਉਂਕਿ ਇਹ ਗੱਲ ਖੁਦ ਸਰਵਣ ਪੰਧੇਰ ਵੀ ਮੰਨ ਚੁੱਕੇ ਨੇ। ਉਹਨਾਂ ਦੇ ਵੀ ਇਹੀ ਕਹਿਣਾ ਸੀ ਕਿ ਉੱਥੇ ਸੰਭਵ ਨਹੀਂ ਹੈਗਾ ਪਹੁੰਚਣਾ ਅੱਜ ਦੀ ਤਰੀਕ 'ਚ, ਪਰ ਕੋਸ਼ਿਸ਼ ਕੀਤੀ ਜਾਵੇਗੀ ਕਿ ਜਾਇਆ ਜਾਵੇ ਤੇ ਜਾ ਕੇ ਉੱਥੇ ਮੈਸੇਜ ਦਿੱਤਾ ਜਾਵੇ ਤੇ ਪੰਜਾਬ ਤੇ ਹਰਿਆਣਾ ਦੇ ਕਿਸਾਨ ਜਿਹੜੇ ਬਾਰਡਰਾਂ ਤੇ ਡਟੇ ਹੋਏ ਨੇ ਉਹ ਡਟੇ ਰਹਿਣਗੇ, ਉਹ ਵੀ ਆਪਣੀ ਰਣਨੀਤੀ ਤੈਅ ਕਰਨਗੇ ਕਿ ਅਗਲੇ ਪ੍ਰੋਗਰਾਮ ਕੀ ਹੋਣ ਵਾਲੇ ਨੇ।
ਬਿਲਕੁਲ ਜਸਪ੍ਰੀਤ, ਤੁਸੀਂ ਬਣੇ ਰਹੋ ਸਾਡੇ ਨਾਲ, ਤਾਂ ਪਲ ਪਲ ਦੀ ਅਪਡੇਟ ਹੋਰ ਇਸ ਬਾਬਤ ਲੈਂਦੇ ਰਵਾਂਗੇ। ਤਾਂ ਇਹ ਤਸਵੀਰਾਂ ਜਿੱਥੇ ਸਾਹਮਣੇ ਵੀ ਆਣਗੀਆਂ, ਕਿਸ ਤਰ੍ਹਾਂ ਕਿਸਾਨਾਂ ਦੇ ਵੱਲੋਂ ਟ੍ਰੇਨਾਂ ਤੇ ਬੱਸਾਂ ਰਾਹੀਂ ਦਿੱਲੀ ਪਹੁੰਚਣ ਦੀ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ।